ਭਾਰਤ ਪਾਕਿਸਤਾਨ ਸਰਹੱਦ ਤੇ ਪੈਦਾ ਹੋਏ ਤਣਾਅ ਤੋਂ ਬਾਅਦ ਭਾਰਤ ਸਰਕਾਰ ਨੇ ਭਾਰਤ ਪਾਕਿਸਤਾਨ ਸਰਹੱਦ ਤੇ ਅਟਾਰੀ ਬਾਰਡਰ ਨੂੰ ਬੰਦ ਕਰ ਦਿੱਤਾ ਸੀ, ਜਿਸ ਕਾਰਨ ਭਾਰਤ ਪਾਕਿਸਤਾਨ ਅਟਾਰੀ ਸਰਹੱਦ ਰਾਹੀਂ ਹੋ ਰਿਹਾ ਭਾਰਤ ਅਫਗਾਨਿਸਤਾਨ ਵਿੱਚ ਵਪਾਰ ਵੀ ਇਸ ਵੇਲੇ ਬੰਦ ਪਿਆ ਹੈ। ਇੱਥੇ ਜ਼ਿਕਰਯੋਗ ਹੈ ਕਿ ਭਾਰਤ ਪਾਕਿਸਤਾਨ ਵਿੱਚ ਦੋਵਾਂ ਦੇਸ਼ਾਂ ਨੇ ਸਾਲ ਦੋ ਹਜ਼ਾਰ ਉੱਨੀ ਤੋਂ ਵਪਾਰ ਕਰਨਾ ਬੰਦ ਕੀਤਾ ਹੋਇਆ ਹੈ, ਪਰ ਅਫਗਾਨਿਸਤਾਨ ਤੋਂ ਡਰਾਈ ਫਰੂਟ, ਜੜੀ ਬੂਟੀਆਂ ਸਮੇਤ ਕਈ ਹੋਰ ਚੀਜ਼ਾਂ ਭਾਰਤ ਵਿੱਚ ਵਾਇਆ ਪਾਕਿਸਤਾਨ ਅਟਾਰੀ ਸਰਹੱਦ ਰਾਹੀਂ ਆਉਂਦੇ ਸਨ। ਅਟਾਰੀ ਸਰਹੱਦ ਬੰਦ ਹੋਣ ਕਾਰਨ ਭਾਰਤ ਆਉਣ ਵਾਲੇ ਇੱਕ ਸੌ ਪੰਜਾਹ ਅਫਗਾਨਿਸਤਾਨੀ ਟਰੱਕ ਵਾਪਸ ਪਰਤ ਗਏ ਹਨ। ਭਾਰਤ ਅਫਗਾਨਿਸਤਾਨ ਵਪਾਰ ਨਾਲ ਜੁੜੇ ਵਪਾਰੀਆਂ ਦਾ ਆਖਣਾ ਹੈ ਕਿ ਇਸ ਕਾਰਨ ਡਰਾਈ ਫਰੂਟ ਦੇ ਰੇਟ ਵਧੇ ਹਨ। ਬਾਰਡਰ ਬੰਦ ਹੋਣ ਤੋਂ ਬਾਅਦ ਜੇਕਰ ਭਾਰਤ ਦਾ ਅਫਗਾਨਿਸਤਾਨ ਨਾਲ ਵਪਾਰ ਵਾਇਆ ਈਰਾਨ ਹੁੰਦਾ ਹੈ ਤਾਂ ਮਾਲ ਮਹਿੰਗਾ ਆਵੇਗਾ ਅਤੇ ਵਪਾਰੀਆਂ ਨੂੰ ਮੁਸ਼ਕਿਲ ਹੋਏਗੀ।
ਇਸ ਜਗ੍ਹਾ 'ਤੇ ਸਭ ਤੋਂ ਪਹਿਲੇ ਦੇਸ਼ ਹੈ, ਉਸ ਤੋਂ ਬਾਅਦ ਵਪਾਰ ਹੈ। ਔਰ ਜਿਸ ਤਰ੍ਹਾਂ ਮੋਦੀ ਸਰਕਾਰ ਨੇ ਵਪਾਰ ਨੂੰ ਬੰਦ ਕੀਤਾ, ਉਹਦੇ ਵਿੱਚ ਸਾਰੇ ਵਪਾਰੀਆਂ ਦਾ ਜਿਹੜਾ ਪੂਰਾ ਸਾਥ ਮਿਲੇਗਾ, ਮੋਦੀ ਸਾਹਿਬ ਨੂੰ ਦਿੱਤਾ ਉਹਨਾਂ ਨੇ ਕਿ ਅਸੀਂ ਲੋਕ ਕੋਈ ਵੀ ਵਪਾਰ ਕਰਨ ਨੂੰ ਤਿਆਰ ਨਹੀਂ ਜਿਸ ਮੁਲਕ ਦੇ ਵਿੱਚ ਸਾਡੇ ਨਿਹੱਥੇ ਬੰਦਿਆਂ ਨੂੰ ਮਾਰਿਆ ਜਾ। ਅਫਗਾਨਿਸਤਾਨ ਦੀ ਟ੍ਰੇਡ ਬਾਰੇ ਇਹ ਹੈ ਕਿ ਅਫਗਾਨਿਸਤਾਨ ਦੀ ਟ੍ਰੇਡ ਜਿਹੜੀ ਹੈ, ਉਹ ਐਕਚੁਅਲੀ ਨਾਈਨਟੀ ਪਰਸੈਂਟ ਮਾਲ ਜਿਹੜਾ ਉਹ ਜਨਵਰੀ ਫਰਵਰੀ 'ਚ ਆ ਜਾਂਦਾ ਸਾਰਾ, ਕਿਉਂਕਿ ਉਹ ਪੈਰੀਸ਼ੇਬਲ ਆਈਟਮਾਂ ਹੁੰਦੀਆਂ, ਉੱਥੇ ਡਰਾਈ ਉਹਦੇ 'ਚ ਕੋਈ ਕੋਲਡ ਸਟੋਰ ਦੀ ਫੈਸਿਲਿਟੀ ਨਹੀਂ ਹੁੰਦੀ। ਇਸ ਕਰਕੇ ਨਾਈਨਟੀ ਫਾਈਵ ਪਰਸੈਂਟ ਮਾਲ ਸਹੀ ਮੈਨੇਜ ਕੁਆਲਿਟੀ ਜਿਹੜੀ ਆ ਜਾਂਦੀ ਹੈ। ਜਿਹੜੀ ਬਾਅਦ 'ਚ ਆਉਂਦੀ ਹੈ, ਜੜੀ ਬੂਟੀਆਂ ਆਉਂਦੀਆਂ ਜਾਂ ਕੁਛ ਮਾਲ ਜਿਹੜੇ ਕੋਈ ਪੂਅਰ ਕੁਆਲਿਟੀ ਦੇ ਹੁੰਦੇ ਆ, ਉਹ ਰਹਿ ਜਾਂਦੇ ਪਿੱਛੇ। ਉਹਦੇ ਕਰਕੇ ਆ ਮਾਲ ਜਿਹੜੇ ਆ ਕੋਈ ਸੌ ਡੇਢ ਸੌ ਗੱਡੀ ਖੜ੍ਹੀ ਹੈ ਪਿੱਛੇ, ਲੇਕਿਨ ਅਜੇ ਤੱਕ ਮਾਲ ਜਿਹੜਾ ਫਿਲਹਾਲ ਬਾਰਡਰ ਨੂੰ ਬੰਦ ਹੋਣ ਕਰਕੇ ਕੋਈ ਮਾਲ ਵੀ ਨਹੀਂ ਆ ਰਿਹਾ। ਇਹ ਦੇਖੋ, ਦਸ ਹੀ ਪੱਚੀ ਪਰਸੈਂਟ ਦਾ ਤਾਂ ਸਾਈਕੋਲੋਜੀਕਲੀ ਫਰਕ ਪੈਂਦਾ। ਜਿਸ ਵੇਲੇ ਕੋਈ ਟ੍ਰੇਡ ਬੰਦ ਹੋ ਜਾਂਦੀ ਕੋਈ ਵੀ ਆਈਟਮ ਦੀ, ਉਹਦੇ ਜਿਹੜੇ ਮਾਲ ਸਟਾਕ 'ਚ ਪਏ ਹੁੰਦੇ ਆ, ਉਹ ਦਸ ਪੰਦਰਾਂ ਪਰਸੈਂਟ ਦਾ ਦਾ ਉਹਦੇ 'ਚ ਇਨਕਰੀਜ਼ ਹੁੰਦਾ ਹੀ ਹੈ, ਕਿਉਂਕਿ ਉਹਨਾਂ ਨੂੰ ਪਤਾ ਕਿ ਇੰਨੀ ਜਲਦੀ ਅੱਗੋਂ ਮਾਲ ਨਹੀਂ ਆਉਣਾ ਔਰ ਨਵਾਂ ਸੀਜ਼ਨ ਜਿਹੜਾ ਬੜੀ ਦੂਰ ਹੈ ਅਜੇ, ਔਰ ਇਸ ਕਰਕੇ ਜਿਹੜਾ ਉਹਦੇ 'ਚ ਰੇਟ 'ਚ ਜ਼ਰੂਰ ਫਰਕ ਪਏਗਾ।
ਮਾਰਕੀਟ ਸਰ ਉਹਦੇ ਨਾਲ ਥੋੜ੍ਹੀ ਜਿਹੀ ਅਪ ਹੋਈ ਹੈ। ਡਰਾਈ ਫਰੂਟ ਥੋੜ੍ਹਾ ਜਿਹਾ ਦਸ ਪਰਸੈਂਟ ਪੰਦਰਾਂ ਪਰਸੈਂਟ ਉਹਨਾਂ ਨਾਲ ਅਪ ਹੋ ਗਿਆ, ਕਿਉਂਕਿ ਹੁਣ ਜਿਹੜਾ ਮਾਲ ਅਫਗਾਨਿਸਤਾਨ ਦਾ ਆਏਗਾ, ਉਹ ਲੌਂਗ ਰੂਟ ਤੋਂ ਆਏਗਾ, ਵਾਇਆ ਈਰਾਨ ਆਏਗਾ। ਉਸ ਚੀਜ਼ ਨੂੰ ਜਿਹੜਾ ਮਾਲ ਸਾਨੂੰ ਅਸਲੇ ਚੌਥੇ ਪੰਜਵੇਂ ਦਿਨ ਮਿਲ ਜਾਂਦਾ ਸੀਗਾ, ਉਹ ਹੁਣ ਸਾਨੂੰ ਮਹੀਨਾ ਵੀ ਲੱਗ ਸਕਦਾ, ਡੇਢ ਮਹੀਨਾ ਵੀ ਲੱਗ ਸਕਦਾ। ਜੋ ਹੁਣ ਲੇਟੈਸਟ ਰਿਪੋਰਟ ਹੈਗੀ ਹੈ, ਉਹ ਗੱਡੀ ਇੱਥੋਂ ਦੋ ਦਿਨ ਪਹਿਲੇ ਵਾਪਸ ਜਾ ਚੁੱਕੀ ਹੈ, ਕਿਉਂਕਿ ਉਹ ਇੰਡੀਆ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਮਾਲ ਲੈਣ ਵਾਸਤੇ। ਬਿਲਕੁਲ ਪਏਗਾ ਸਰ, ਦਸ ਤੋਂ ਪੰਦਰਾਂ ਵੀਹ ਪਰਸੈਂਟ ਦਾ ਇਨਕਰੀਜ਼ ਹੋ ਸਕਦੀ ਹੈ। ਪਲੱਸ ਸਭ ਤੋਂ ਵੱਡੀ ਗੱਲ ਹੈ ਕਿ ਟਾਈਮ ਬਹੁਤ ਲੱਗੇਗਾ, ਸਾਡੀ ਮਾਰਕੀਟ ਉਹਨਾਂ ਨਾਲ ਹੋਰ ਪਿਛੜ ਜਾਏਗੀ। ਅਫਗਾਨਿਸਤਾਨ ਤੋਂ ਮੇਨ ਡਰਾਈ ਫਰੂਟ ਸਰ ਗਿਰੀ ਹੈ, ਬਦਾਮ ਹੈ, ਅੰਜੀਰ ਹੈ, ਖੁਰਮਾਨੀ ਹੈ, ਪਿਸਤਾ ਹੈ, ਹਰ ਕਾਫੀ ਆਈਟਮਸ ਆਉਂਦੀਆਂ।
ਦੇਖੋ ਜੀ, ਪਹਿਲੀ ਤਾਂ ਗੱਲ ਇਹ ਹੈ ਕਿ ਹੋਪਫੁਲੀ ਜਿਸ ਤਰ੍ਹਾਂ ਸੀਜ਼ ਫਾਇਰ ਹੋਇਆ ਵੈ, ਇਹ ਟ੍ਰੇਡ ਵੀ ਖੁੱਲ੍ਹ ਜਾਏਗਾ। ਦਸ ਵੀਹ ਦਿਨ ਦੀ ਗੱਲ ਹੈ, ਨਾਰਮਲਸੀ ਵੀ ਹੋ ਜਾਏਗੀ। ਜਿੱਥੇ ਐਡੀ ਵੱਡੇ ਮਸਲਾ ਦੀ ਨਾਰਮਲਸੀ ਹੋਈ ਹੈ ਤੇ ਇਹ ਵੀ ਹੋ ਜਾਏਗੀ। ਆਬਵੀਅਸਲੀ ਮਹਿੰਗਾ ਮਿਲੇਗਾ ਜੀ, ਔਰ ਕਈ ਮਾਲ ਬੜੇ ਡੈਲੀਕੇਟ ਹੁੰਦੇ, ਉਹ ਇੰਨਾ ਟਰਾਂਜ਼ਿਟ ਟਾਈਮ ਇੰਨਾ ਲੰਬਾ ਵੈ ਕਿ ਕਈ ਮਾਲ ਆਉਣ 'ਚ ਬਹੁਤ ਦਿੱਕਤ ਹੋਏਗੀ। ਕੁਛ ਮਾਲ ਜਿਹੜੇ ਹਾਈ ਵੈਲਿਊ ਮਾਲ ਹੈ, ਉਹ ਵਾਇਆ ਜਿਹੜਾ ਬਾਈ ਬਾਈ ਏਅਰ ਵੀ ਆ ਸਕਦੇ ਆ। ਦੇਖੋ, ਪਹਿਲੀ ਗੱਲ ਤਾਂ ਹੈਗੀ ਹੈ ਕਿ ਇਹ ਨਾਰਮਲ ਮੰਦਾ ਤੇਜ਼ੀ ਹਮੇਸ਼ਾ ਹੁੰਦੀ ਰਹਿੰਦੀ ਹੈ and it is not a essential commodity. No common man will ever be affected. ਕੋਈ ਡਰਾਈ ਫਰੂਟ ਸੌ ਰੁਪਏ ਮਹਿੰਗਾ ਹੋ ਗਿਆ ਜਾਂ ਸਸਤਾ ਹੋ ਗਿਆ।